ਇਹ ਖਬਰ
Faridkot ਦੇ ਚਾਰ ਨੌਜਵਾਨਾਂ ਨੂੰ ਪੁਲਿਸ ਨੇ ਪੈਟਰੋਲ ਬੰਬਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹਨਾਂ ਕੋਲੋਂ ਪੁਲਿਸ ਨੇ ਪੈਟਰੋਲ ਦੀਆਂ ਭਰੀਆਂ ਬੋਤਲਾਂ, ਮਾਚਸ ਤੇ ਹੋਰ ਕਾਫੀ ਸਮਾਨ ਬਰਾਮਦ। ਪੁਲਿਸ ਹੁਣ ਗੰਭੀਰਤਾ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਨੇ ਕਿਸ ਵਿਅਕਤੀ ਤੇ ਇਸ ਬੰਬ ਦਾ ਇਸਤੇਮਾਲ ਕਰਨਾ ਸੀ। ਫੜੇ ਗਏ ਇਹਨਾਂ ਚਾਰਾਂ ਨੌਜਵਾਨਾਂ ਦੀ ਪਛਾਣ Faridkot ਨਾਲ ਸੰਬੰਧਿਤ ਖੁਸ਼ਪ੍ਰੀਤ ਸਿੰਘ ਉਰਫ ਕਾਕਾ, ਰੋਹਿਤ ਕੁਮਾਰ, ਜਗਸੀਰ ਸਿੰਘ ਉਰਫ ਸਲਮਾਨ ਤੇ ਸਵਰਨ ਸਿੰਘ ਵਜੋਂ ਹੋਈ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਚਾਰ ਨੌਜਵਾਨਾਂ ਨੂੰ ਪੁਲਿਸ ਨੇ ਪੈਟਰੋਲ ਬੰਬਾਂ ਸਮੇਤ ਗ੍ਰਿਫਤਾਰ ਕੀਤਾ ਹੈ। ਪਤਾ ਚੱਲਿਆ ਹੈ ਕਿ ਇਹ ਕੋਈ ਵੱਡਾ ਵਾਕਾ ਕਰਨ ਦੀ ਫਿਰਾਕ ਵਿੱਚ ਸੀ ਤੇ ਪੁਲਿਸ ਦੇ ਕਾਬੂ ਹੇਠ ਆ ਗਏ। ਇਹਨਾਂ ਕੋਲੋਂ ਪੁਲਿਸ ਨੇ ਪੈਟਰੋਲ ਦੀਆਂ ਭਰੀਆਂ ਬੋਤਲਾਂ, ਮਾਚਸ ਤੇ ਹੋਰ ਕਾਫੀ ਸਮਾਨ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਦਿੱਲੀ ਵਿੱਚ ਹੋਏ ਬੰਬ ਧਮਾਕੇ ਤੋਂ ਬਾਅਦ ਪੁਲਿਸ ਚੌਕਸ ਆ ਤੇ ਲਗਾਤਾਰ ਪੂਰੀ ਰਾਤ ਤਲਾਸ਼ੀਆਂ ਲੈਂਦੀ ਆ ਆਉਣ ਜਾਣ ਵਾਲਿਆਂ ਦੀਆਂ, ਤੇ ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਵਿੱਚ ਵੀ ਇਸੇ ਤਰ੍ਹਾਂ ਹੀ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ ਕਿ ਰਾਤ ਨੂੰ ਉਹਨਾਂ ਨੂੰ ਦੋ ਮੋਟਰਸਾਈਕਲ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਤੇ ਚਾਰ ਨੌਜਵਾਨ ਬੈਠੇ ਹੋਏ ਸੀ ਤੇ ਚਾਰਾਂ ਨੂੰ ਰੋਕ ਕੇ ਜਦੋਂ ਪੁਲਿਸ ਨੇ ਉਹਨਾਂ ਦੀ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਤਿੰਨ ਪੈਟਰੋਲ ਬੰਬ ਮਿਲੇ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਜਿਹੜੀਆਂ ਬੀਅਰ ਵਾਲੀਆਂ ਬੋਤਲਾਂ ਹੁੰਦੀਆਂ ਖਾਲੀ, ਉਹਨਾਂ ਨੂੰ ਪੈਟਰੋਲ ਦੇ ਨਾਲ ਭਰਿਆ ਹੋਇਆ ਸੀ, ਮਾਚਸ ਸੀ ਤੇ ਹੋਰ ਕਾਫੀ ਸਮਾਨ ਸੀ ਇਹਨਾਂ ਦੇ ਚਾਰਾਂ ਦੇ ਕੋਲੋਂ ਬਰਾਮਦ ਹੋਇਆ ਹੈ। ਤੇ ਪੁਲਿਸ ਨੇ ਮੁੱਢਲੀ ਪੁੱਛਗਿੱਛ ਜਿਹੜੀ ਕੀਤੀ ਹੈ, ਉਹਦੇ ਤੋਂ ਇਹ ਪਤਾ ਲੱਗਾ ਹੈ ਕਿ ਇਹ ਇਸ ਖੇਤਰ ਦੇ ਵਿੱਚ ਕਿਤੇ ਵੱਡਾ ਧਮਾਕਾ ਕਰਨ ਦੀ ਤਾਕ ਵਿੱਚ ਸੀ, ਇਸੇ ਕਰਕੇ ਹੀ ਇਹ ਪੈਟਰੋਲ ਬੰਬ ਲੈ ਕੇ ਜਾ ਰਹੇ ਸੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਪਹਿਲਾਂ ਹੀ ਇਸ ਤਰ੍ਹਾਂ ਦਾ ਇੱਕ ਪੈਟਰੋਲ ਬੰਬ ਮਾਮਲਾ ਹੋ ਚੁੱਕਿਆ ਸੀ, ਜਿਸ ਕਰਕੇ ਪੁਲਿਸ ਚੌਕਸ ਸੀ, ਕਿਉਂਕਿ ਇੱਥੋਂ ਦੇ ਬਾਘਾ ਪੁਰਾਣਾ ਨਜ਼ਦੀਕ ਮਾੜੀ ਮੁਸਤਫਾ ਵਿੱਚ ਵੀ ਪੈਟਰੋਲ ਬੰਬ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਕਰਕੇ ਪੁਲਿਸ ਇਸ ਤਰ੍ਹਾਂ ਵੀ ਤਲਾਸ਼ੀਆਂ ਲੈ ਰਹੀ ਸੀ।
ਫੜੇ ਗਏ ਇਹਨਾਂ ਚਾਰਾਂ ਨੌਜਵਾਨਾਂ ਦੀ ਪਛਾਣ Faridkot ਨਾਲ ਸੰਬੰਧਿਤ ਖੁਸ਼ਪ੍ਰੀਤ ਸਿੰਘ ਉਰਫ ਕਾਕਾ, ਰੋਹਿਤ ਕੁਮਾਰ, ਜਗਸੀਰ ਸਿੰਘ ਉਰਫ ਸਲਮਾਨ ਤੇ ਸਵਰਨ ਸਿੰਘ ਵਜੋਂ ਹੋਈ ਹੈ। ਪੁਲਿਸ ਹੁਣ ਉਹਨਾਂ ਤੋਂ ਕਾਫੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਦੇ ਤਾਰ ਆ ਜਿਹੜਾ ਉਹ ਕਿੱਥੇ ਜੁੜਦੇ ਆ। ਪੁਲਿਸ ਹੁਣ ਗੰਭੀਰਤਾ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਨੇ ਕਿਸ ਵਿਅਕਤੀ ਤੇ ਇਸ ਬੰਬ ਦਾ ਇਸਤੇਮਾਲ ਕਰਨਾ ਸੀ, ਇਸ ਪੈਟਰੋਲ ਬੰਬ ਦਾ ਇਸਤੇਮਾਲ ਕਰਨਾ ਸੀ।
Faridkot ਦੇ ਚਾਰ ਨੌਜਵਾਨਾਂ ਨੂੰ ਪੁਲਿਸ ਨੇ ਪੈਟਰੋਲ ਬੰਬਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹਨਾਂ ਕੋਲੋਂ ਪੁਲਿਸ ਨੇ ਪੈਟਰੋਲ ਦੀਆਂ ਭਰੀਆਂ ਬੋਤਲਾਂ, ਮਾਚਸ ਤੇ ਹੋਰ ਕਾਫੀ ਸਮਾਨ ਬਰਾਮਦ।
ਪੁਲਿਸ ਹੁਣ ਗੰਭੀਰਤਾ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਤਾਂ ਕਿ ਇਹ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਨੇ ਕਿਸ ਵਿਅਕਤੀ ਤੇ ਇਸ ਬੰਬ ਦਾ ਇਸਤੇਮਾਲ ਕਰਨਾ ਸੀ। ਫੜੇ ਗਏ ਇਹਨਾਂ ਚਾਰਾਂ ਨੌਜਵਾਨਾਂ ਦੀ ਪਛਾਣ Faridkot ਨਾਲ ਸੰਬੰਧਿਤ ਖੁਸ਼ਪ੍ਰੀਤ ਸਿੰਘ।